ਦੇਹਿਆ ਹਉ ਕਰੀ ਵਖਿਆਣਾ। ਪਰਮ ਸਤਕਾਰ ਤੇ ਸਨਮਾਨਯੋਗ ਦਸਾਂ ਪਾਤਸ਼ਾਹੀਆਂ ਦੇ ਆਤਮਿਕ ਸਰੂਪ ਸ਼ਬਦ ਗੁਰੂ ਬਾਣੀ ਗੁਰੂ ਤਖਤ ਛਤਰ ਚਵਰ ਜੀ ਦੇ ਮਾਲਕ ਸਾਰੀ ਮਨੁੱਖਤਾ ਦੇ ਸਾਂਝੇ ਰਹਿਬਰ, ਦਇਆ ਦੇ ਸੋਮੇ, ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਤੇ ਪਵਿੱਤਰ ਹਜ਼ੂਰੀ ਦੇ ਵਿੱਚ ਕਾਫੀ ਸਮੇਂ ਤੋਂ ਪਾਵਨ ਪਵਿੱਤਰ ਗੁਰਬਾਣੀ ਨੂੰ ਪੜ੍ਹ ਕੇ, ਇਸ ਪਾਵਨ ਪਵਿੱਤਰ ਗੁਰਬਾਣੀ ਨੂੰ ਸੁਣ ਕਰਕੇ ਸਤਸੰਗਤ ਦੁਆਰਾ ਇਸ ਮਨੁੱਖਾ ਜਨਮ ਦਾ ਲਾਹਾ ਖੱਟ ਰਹੇ ਗੁਰ ਪਿਆਰ ਵਾਲਿਓ, ਸਤਸੰਗੀ ਜਨੋ, ਸਾਰੇ ਵੱਡਿਆਂ ਭਾਗਾਂ ਵਾਲੇ ਆ ਭਾਈ, ਧੰਨਤਾ ਦੇ ਯੋਗ ਹੋ ਜੋ ਦੁਨਿਆਵੀ ਧੰਦੇ ਧੰਧਾਰਾਂ ਨੂੰ ਸੰਕੋਚ ਕਰਕੇ ਇਸ ਮਨੁੱਖਾ ਜਨਮ ਦਾ ਲਾਹਾ ਖੱਟ ਰਹੇ ਹੋ। ਆਓ ਜਿਤਨਾ ਸਮਾਂ ਸਤਿਗੁਰੂ ਮਹਾਰਾਜ ਹੋਰ ਕਿਰਪਾ ਬਖਸ਼ਿਸ਼ ਕਰਦੇ ਨੇ, ਕੋਸ਼ਿਸ਼ ਕਰੀਏ ਸਤਿਗੁਰਾਂ ਦੇ ਜੋ ਪਾਵਨ ਪਵਿੱਤਰ ਬਚਨ ਨੇ ਉਹਨਾਂ ਨੂੰ ਸਮਝਣ ਦੀ, ਇਕਾਗਰਤਾ ਵਾਸਤੇ, ਰਸਨਾ ਦੀ ਪਵਿੱਤਰਤਾ ਵਾਸਤੇ ਗੁਰਚਰਨਾਂ ਵਿੱਚ ਹਾਜ਼ਰੀਆਂ ਲਵਾਈਏ। ਗੁਰ ਫਤਿਹ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਇੱਕ ਇੱਕ ਅੱਖਰ। ਮਾਈਆਂ ਨੂੰ ਬੇਨਤੀ ਹੈ ਵੀ ਕਿਰਪਾ ਕਰਿਓ, ਤੁਸੀਂ ਕਹਿ ਕੇ ਆਓ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਅਸੀਂ ਆਉਨੇ ਆ ਇਸ ਮਨੁੱਖਾ ਜਨਮ ਦਾ ਲਾਹਾ ਖੱਟਣ ਵਾਸਤੇ। ਸਤਿਗੁਰੂ ਮਹਾਰਾਜ ਜੀ ਸਾਨੂੰ ਇਸ ਪਾਵਨ ਪਵਿੱਤਰ ਗੁਰਬਾਣੀ ਨੂੰ ਪੜ੍ਹਨ ਵਾਸਤੇ, ਇਸ ਪਾਵਨ ਪਵਿੱਤਰ ਗੁਰਬਾਣੀ ਨੂੰ ਸੁਣਨ ਵਾਸਤੇ ਬਾਰ-ਬਾਰ ਉਪਦੇਸ਼ ਕਰ ਰਹੇ ਨੇ।
ਮਹਾਰਾਜ ਜੀ ਕਹਿੰਦੇ ਮਨੁੱਖਾ ਜਨਮ ਬੜਾ ਕੀਮਤੀ ਹੈ, ਪਰ ਜੇ ਉਹਦੀ ਕੀਮਤ ਨੂੰ ਜਾਣਿਆ ਜਾਵੇ, ਉਹਦਾ ਪੂਰਾ ਪੂਰਾ ਜਿਹੜਾ ਮੁੱਲ ਉਹਦਾ ਪਤਾ ਲਗਾਇਆ ਜਾਵੇ, ਤੇ ਫਿਰ ਆਨੰਦ ਹੀ ਕੁਝ ਹੋਰ ਬਣ ਜਾਂਦਾ ਹੈ। ਅਸੀਂ ਸਾਰੇ ਆਸਾ ਜੀ ਵਾਰ ਦਾ ਪਾਠ ਕਰਦੇ ਹਾਂ। 14ਵਾਂ ਛੱਕਾ ਗੁਰੂ ਰਾਮਦਾਸ ਜੀ ਮਹਾਰਾਜ ਕਹਿੰਦੇ, ਜਿਨੀ ਐਸਾ ਹਰ ਨਾਮ ਨ ਚੇਤਿਓ, ਸੇ ਕਾਹੇ ਜਗ ਆਏ RAM ਰਾਜੇ। ਕਹਿੰਦੇ ਮਨੁੱਖਾ ਜਨਮ ਕੀਮਤੀ ਬਹੁਤ ਹੈ, ਅਮੋਲਕ ਬਹੁਤ ਹੈ, ਇੱਕ ਇੱਕ ਸੁਆਸ ਦੀ ਕੀਮਤ ਵੀ ਨਹੀਂ ਦੱਸੀ ਜਾ ਸਕਦੀ, ਪਰ ਜੇ ਨਾਮ ਨਾ ਜਪਿਆ, ਬੰਦਗੀ ਨਾ ਕੀਤੀ, ਗੁਰੂ ਵਾਲਾ ਨਾ ਬਣਿਆ, ਗੁਰੂ ਦੀ ਮੱਤ ਨਾ ਲਈ, ਤਾਂ ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ ਸੇ ਕਾਹੇ ਜਗ ਆਏ RAM ਰਾਜੇ। ਉਹਨਾਂ ਦਾ ਆਉਣਾ ਨਾ ਜਿਹੜਾ ਉਹ ਬੇਕਾਰ ਚਲਿਆ ਜਾਣਾ ਭਾਈ। ਜਿਨੀ ਐਸਾ ਹਰ ਨਾਮ ਨਾ ਚੇਤਿਓ, ਜਿਨ੍ਹਾਂ ਦੇ ਹਰੀ ਨੇ ਨਾਮ ਨੂੰ ਚੇਤਨਾ ਨਹੀਂ ਕੀਤਾ, ਜਿਨ੍ਹਾਂ ਨੇ ਅੰਮ੍ਰਿਤ ਵੇਲੇ ਦੀ ਸੰਭਾਲ ਨਹੀਂ ਕੀਤੀ, ਜਿਨ੍ਹਾਂ ਨੇ ਗੁਰੂ ਦੇ ਭੈ ਨੂੰ ਨਹੀਂ ਮੰਨਿਆ, ਜਿਨ੍ਹਾਂ ਨੇ ਗੁਰੂ ਦਾ ਦੱਸਿਆ ਰਸਤਾ ਨਹੀਂ ਅਪਣਾਇਆ, ਜਿਨ੍ਹਾਂ ਨੇ ਗੁਰਬਾਣੀ ਦੇ ਨਾਲ, ਸਤਸੰਗਤ ਦੇ ਨਾਲ, ਗੁਰੂ ਦੇ ਨਾਲ ਪਿਆਰ ਨਹੀਂ ਪਾਇਆ ਨਾ, ਗੁਰੂ ਰਾਮਦਾਸ ਮਹਾਰਾਜ ਕਹਿੰਦੇ ਉਹਨਾਂ ਦਾ ਆਉਣਾ ਬੇਕਾਰ ਹੈ। ਧ੍ਰਿਗ ਜੀਵੇ ਧ੍ਰਿਗ ਜੀਵਾਸ, ਜੀਵਨ ਤੇ ਜਿਉਣਾ। ਜੋ ਜਨ ਸਤਿਗੁਰ ਸ਼ਰਨ ਸੰਗਤ ਨਹੀਂ ਆਏ, ਧ੍ਰਿਗ ਜੀਵੇ ਧ੍ਰਿਗ ਜੀਵਾਸ। ਕਹਿੰਦੇ ਮਨੁੱਖਾ ਜਨਮ ਉਸ ਪਰਮੇਸ਼ਰ ਦੇ ਨਾਲ ਮਿਲਾਉਣ ਦਾ ਵਸੀਲਾ ਹੈ। ਭਈ ਪ੍ਰਾਪਤ ਮਨੁੱਖ ਦੇਹਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਸਮਾਂ ਹੁੰਦਾ ਨਾ ਭਾਈ, ਕਹਿੰਦੇ ਤੇਰੀ ਵਾਰੀ ਹੈ, ਇਹ ਤੇਰੇ ਅਵਸਰ, ਇਹ ਤੇਰੀ ਵਾਰ। ਮਹਾਰਾਜ ਕਹਿੰਦੇ ਭਈ ਪ੍ਰਾਪਤ ਮਾਨੁਖ ਦੇਹਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਅਬਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਜਿਹੜੇ ਕੰਮ ਤੂੰ ਕਰਦਾ ਨਾ, ਨਾਮ ਨੂੰ ਵਿਸਾਰ ਕੇ, ਸੇਵਾ ਸਿਮਰਨ ਨੂੰ ਵਿਸਾਰ ਕੇ ਤੀਰਥਾਂ ਤੇ ਤੁਰਿਆ ਫਿਰਦਾ, ਕੋਈ ਜਲ ਧਾਰੇ ਕਰਦਾ, ਕੋਈ ਪੁੱਠਾ ਲਟਕੀ ਜਾਂਦਾ, ਕੋਈ ਧੂਣੀਆਂ ਤਾਪੀ ਜਾਂਦਾ। ਮਹਾਰਾਜ ਕਹਿੰਦੇ ਅਬਰ ਕਾਜ ਤੇਰੇ ਕਿਤੇ ਨਾ ਕਾਮ। ਇਹ ਜਿਹੜੇ ਤੇਰੇ ਕੰਮ ਨਾ ਭਾਈ, ਇਹ ਕਿਸੇ ਅਰਥ ਨਹੀਂ ਲੱਗਣ ਵਾਲੇ। ਅਸਲ ਜਿਹੜਾ ਕੰਮ ਹੈ ਉਹ ਹੈ ਸਾਧ ਸੰਗਤ ਭਜ ਕੇਵਲ ਨਾਮ। ਸਤ ਸੰਗਤ ਵਿੱਚ ਬੈਠ ਕੇ ਕੇਵਲ ਤੇ ਕੇਵਲ ਗੱਲਾਂ ਨਹੀਂ ਕਰਨੀਆਂ। ਸੰਗਤ ਵਿੱਚ ਵੀ ਆ ਗਏ, ਆਲਸ ਵੀ ਤਿਆਗੀ, ਸੰਗਤ ਵਿੱਚ ਵੀ ਆ ਗਏ ਤੇ ਆ ਕੇ ਗੱਲਾਂ ਹੀ ਮਾਰੀ ਗਏ। ਮਾਰੇ ਕਹਿੰਦੇ ਨਾ, ਫਿਰ ਵੀ ਨਹੀਂ ਲੇਖੇ ਵਿੱਚ ਲੱਗਣਾ। ਸੰਗਤ ਵਿੱਚ ਆ ਕੇ ਕਰਨਾ ਕੀ ਹੈ? ਸਾਧ ਸੰਗਤ ਭਜ ਕੇਵਲ ਨਾਮ। ਕੇਵਲ ਤੇ ਕੇਵਲ ਇੱਕ ਪਰਮੇਸ਼ਰ ਵਾਹਿਗੁਰੂ ਦੀ ਉਸਤਤ ਕਰਨੀ ਹੈ। ਜਪ ਮਨ ਮੇਰੇ ਪ੍ਰਭ ਕਾ ਨਾਮ। ਉਸ ਵਾਹਿਗੁਰੂ ਪਰਮੇਸ਼ਰ ਦੇ ਗੁਣ ਗਾਉਣੇ ਆ ਸੰਗਤ ਵਿੱਚ ਬੈਠ ਕੇ ਵੀ। ਦੋ ਪੱਖ ਹੈ, ਅਸੀਂ ਸੰਗਤ ਵਿੱਚ ਆ ਗਏ, ਇੱਕ ਜਿਹੜੇ ਟੁੱਟੇ ਹੋਏ ਆ ਜਿਨ੍ਹਾਂ ਨੂੰ ਜੋੜ ਦਿੱਤਾ, ਉਹਨਾਂ ਵਰਗਾ ਵੱਡਾ ਪੁੰਨ ਕੋਈ ਨਹੀਂ। ਕਿਸੇ ਟੁੱਟੇ ਹੋਏ ਨੂੰ ਨਾ ਜੋੜ ਦੇਣਾ, ਉਹ ਤੋਂ ਵੱਡਾ ਪੁੰਨ ਕੋਈ ਨਹੀਂ। ਭਾਈ ਗੁਰਦਾਸ ਜੀ ਕਹਿੰਦੇ ਸਾਤ ਮਹਿਲ ਕੰਚਨ ਕੇ ਉਸਾਰ ਦੀਨੇ, ਏਕ ਸ਼ਬਦ ਸਿਖਾਏ ਕਾ ਪੁੰਨ। ਜਹ ਜੇ ਸੱਤ ਮਹਿਲ ਸਿਉਣੇ ਦੇ ਬਣਾ ਕੇ ਦਾਨ ਕਰ ਦਿੱਤੇ, ਉਦੂੰ ਵੱਡਾ ਪੁੰਨ ਕਿਸੇ ਟੁੱਟੇ ਹੋਏ ਨੂੰ ਗੁਰੂ ਦੇ ਨਾਲ ਜੋੜ ਦੇਣਾ, ਕਿਸੇ ਨੂੰ ਗੁਰੂ ਦੀ ਗੱਲ ਸਮਝਾ ਦੇਣੀ, ਕਿਸੇ ਨੂੰ ਗੁਰੂ ਦੀ ਉਸਤਤ ਵਡਿਆਈ ਕਰਨ ਲਾ ਦੇਣਾ, ਐਡਾ ਵੱਡਾ ਪੁੰਨ ਹੈ। ਕਹਿੰਦੇ ਜਿਹੇ ਜਿਹੇ ਸੱਤ ਮਹਿਲ ਸੋਨੇ ਦੇ ਬਣਾ ਕੇ ਪੁੰਨ ਕਰਤੇ। ਤੇ ਦੂਸਰਾ ਪੱਖ, ਸੰਗਤ ਵਿੱਚ ਆ ਕੇ ਗੱਲਾਂ ਕਰਨੀਆਂ, ਕਿਸੇ ਜੁੜੇ ਹੋਏ ਨੂੰ ਤੋੜਨਾ। ਜੁੜਿਆ ਨਾ, ਹੁਣ ਬੈਠਾ ਆਨੰਦ ਮਸਤੀ ਦੇ ਵਿੱਚ ਪਰਮੇਸ਼ਰ ਦੇ ਚਰਨਾਂ ਨਾਲ ਜੁੜਿਆ, ਅਸੀਂ ਆ ਕੇ ਉੱਚੀ ਉੱਚੀ ਬੋਲਣ ਲੱਗ ਗਏ, ਗੱਲਾਂ ਕਰਨ ਲੱਗ ਗਏ, ਆਪਣੇ ਹੀ ਵਿਚਾਰ ਸ਼ੁਰੂ ਕਰਤੇ। ਮਹਾਰਾਜ ਕਹਿੰਦੇ ਉਦੂੰ ਵੱਡਾ ਪਾਪ ਵੀ ਕੋਈ ਨਹੀਂ। ਦੋ ਪੱਖ ਹੋ ਗਏ, ਟੁੱਟੇ ਹੋਏ ਨੂੰ ਜੋੜਨਾ ਬਹੁਤ ਵੱਡਾ ਪੁੰਨ ਹੈ ਤੇ ਜੁੜੇ ਹੋਏ ਨੂੰ ਤੋੜਨਾ ਐਡਾ ਵੱਡਾ ਪਾਪ ਹੈ ਜਿਹਦੀ ਕਿਸੇ ਨਾਲ ਤੁਲਨਾ ਨਹੀਂ ਕੀਤੀ ਜਾ ਸਕਦੀ। ਮਹਾਰਾਜ ਕਹਿੰਦੇ ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਜਪਣਾ ਕਿਵੇਂ ਹੈ? ਨਾਮ ਤੋਂ ਬਿਨਾ ਮਹਾਰਾਜ ਕਹਿੰਦੇ ਜੀਵਨ ਬਿਰਥਾ ਚਲਿਆ ਜਾਣਾ। ਜਿਨੇ ਐਸਾ ਹਰ ਨਾਮ ਨਾ ਚੇਤਿਓ, ਸੇ ਕਾਹੇ ਜਗ ਆਏ RAM ਰਾਜੇ, ਇਹ ਮਾਨਸ ਜਨਮ ਦੁਲੰਭ ਹੈ। ਕਹਿੰਦੇ ਮਾਨਸ ਜਨਮ ਹੈ ਜਿਹੜਾ ਬੜਾ ਕੀਮਤੀ ਹੈ, ਅਮੋਲਕ ਹੈ, ਪਰ ਗੱਲ ਯਾਦ ਰੱਖੀ, ਨਾਮ ਬਿਨਾ ਬਿਰਥਾ ਸਭ ਜਾਏ। ਨਾਮ ਤੋਂ ਬਿਨਾ ਇਹ ਬਿਰਥਾ ਚਲਿਆ ਜਾਣਾ, ਅਜਾਈ ਜਾਣਾ। ਜਾਤ ਅਕਾਰਥ ਜਨਮ ਪਦਾਰਥ ਕਾਚ ਵਾਦਰੈ ਜੀਤ। ਹੁਣ ਜਿਹੜਾ ਮਨੁੱਖਾ ਜਨਮ ਹੈ ਕੀਮਤੀ ਤਾਂ ਇੰਨਾ ਹੈ, ਜੇ ਨਾਮ ਨਾ ਜਪਿਆ ਮਹਾਰਾਜ ਕਹਿੰਦੇ ਜਿਵੇਂ ਕੱਚ ਕਿਸੇ ਕੰਮ ਨਹੀਂ ਆਉਣਾ, ਇਹ ਵੀ ਕਿਸੇ ਕੰਮ ਨਹੀਂ ਆਉਣਾ ਭਾਈ। ਫਿਰ ਜਪਣਾ ਕਿਵੇਂ ਹੈ? ਮਹਾਰਾਜ ਕਹਿੰਦੇ ਪਰਮੇਸ਼ਰ ਦੇ ਨਾਮ ਦੀ ਬੱਤ ਲੱਗੀ ਹੋਈ ਹੈ। ਹੁਣ ਬੱਤੈ ਹਰ ਨਾਮ ਨ ਬੀਜਿਓ, ਅੱਗੇ ਭੁੱਖਾ ਕਿਆ ਖਾਏ। ਸਿਆਣੇ ਬੈਠੇ ਹੋ, ਕਈ ਵਾਰੀ ਵਾਰੀ ਆਪਾਂ ਅੱਗੇ ਵੀ ਵਿਚਾਰ ਕਰਦੇ ਆਂ ਵੀ ਜਦੋਂ ਅਸੀਂ ਕੋਈ ਬੀਜ ਬੀਜਦੇ ਆਂ ਉਦੋਂ ਦੋ ਗੱਲਾਂ ਦਾ ਖਿਆਲ ਰੱਖਣਾ ਪੈਂਦਾ ਹੈ। ਇੱਕ ਰੁੱਤ, ਰੁੱਤ ਕਾਹਦੀ ਹੈ ਹੁਣ ਬੀਜਣ ਦੀ? ਇੱਕ ਬੱਤ, ਜਿਹੜਾ ਅਸੀਂ ਬੀਜ ਪਾ ਰਹੇ ਹਾਂ ਇਹਦੀ ਬੱਤ ਵੀ ਹੈ, ਗਿੱਲ ਵੀ ਹੈ। ਗੁਰੂ ਰਾਮਦਾਸ ਮਹਾਰਾਜ ਕਹਿੰਦੇ ਹੁਣ ਬੱਤੈ ਹਰ ਨਾਮ ਨਾ ਬੀਜਿਓ। ਜੇ ਹੁਣ ਜਿਹੜੀ ਰੁੱਤ ਹੈ ਨਾ, ਰੁੱਤ ਕਿਹੜੀ ਹੈ? ਤੈਨੂੰ ਮਨੁੱਖਾ ਜਨਮ ਪ੍ਰਾਪਤ ਹੋਇਆ, ਇਹ ਰੁੱਤ ਬਣ ਗਈ। ਤੇ ਬੱਤ ਕਿਹੜੀ ਹੈ? ਬੱਤ ਲੱਗੀ ਸੱਚੇ ਨਾਮ ਕੀ। ਬੱਤ ਹੈ ਅੰਮ੍ਰਿਤ ਵੇਲੇ ਦੀ।
ਮਨੁੱਖਾ ਜਨਮ ਮਿਲਿਆ, ਇਹ ਰੁੱਤ ਬਣ ਗਈ, ਬੱਤ ਬਣ ਗਈ ਅੰਮ੍ਰਿਤ ਵੇਲੇ ਦੀ। ਜੇ ਹੁਣ ਨਾ ਨਾ ਬੀਜਿਆ ਮਾਰੇ, ਕਹਿੰਦੇ ਫਿਰ ਖਾਵੇਂਗਾ ਵੀ ਕੀ? ਅਸੀਂ ਕਣਕ ਬੀਜੀ ਹੈ, ਫਿਰ ਸਾਲ ਭਰ ਉਹਨੂੰ ਖਾਣਾ ਹੈ। ਜੇ ਹੁਣ ਬੀਜੇ ਹੀ ਨਾ ਤੇ ਉਹ ਖਾਵੇਗਾ ਕਿੱਥੋਂ? ਇਹ ਕਰਮ ਰੂਪ ਬੀਜ ਬੀਜਣਾ ਸਰੀਰ ਰੂਪ ਖੇਤ ਦੇ ਵਿੱਚ। ਕਰਮ ਰੂਪ ਬੀਜ ਸਰੀਰ ਰੂਪ ਖੇਤ ਦੇ ਵਿੱਚ ਬੀਜਣਾ, ਬੱਤ ਲੱਗੀ ਹੈ। ਮਹਾਰਾਜ ਜੀ ਕਹਿੰਦੇ ਅੰਮ੍ਰਿਤ ਵੇਲੇ ਦੀ ਰੁੱਤ ਹੈ ਮਨੁੱਖਾ ਜਨਮ ਦੀ, ਹੁਣ ਨਾਮ ਬੀਜ ਲੈ। ਨਾਮ ਬੀਜਣ ਦਾ ਸਮਾਂ ਹੈ। ਗੱਲ ਯਾਦ ਰੱਖੀ, ਜੇ ਸਮਾਂ ਲੰਘ ਗਿਆ ਨਾ, ਹੁਣ ਅਸੀਂ ਜਾ ਕੇ ਕਿਤੇ ਵਿਸਾਖ ਜੇਠ ਦੇ ਵਿੱਚ ਕਣਕ ਬੀਜੀਏ, ਹੋ ਜਾਣੀ ਹੈ। ਗੁਰਬਾਣੀ ਦਾ ਵੀ ਇਹੀ ਫੈਸਲਾ। ਮਾਰੇ ਕਹਿੰਦੇ ਕੁਰਤਾ ਬੀਜ ਬੀਜੈ ਨਹੀਂ ਜੰਮੈ, ਸਭ ਲਾਹਾ ਮੂਲ ਗਵਾਏਂਦਾ। ਕੁਰਤਾ ਬੀਜ ਨਹੀਂ ਬੀਜਿਆ ਜਾਣਾ, ਬੀਜ ਦਿਆਂਗੇ ਹਰਾ ਨਹੀਂ ਹੋਣਾ, ਬੱਤ ਨਹੀਂ ਹੋਣੀ, ਗਿੱਲ ਨਹੀਂ ਨਿਕਲਣੀ। ਮਹਾਰਾਜ ਜੀ ਕਹਿੰਦੇ ਹੁਣ ਬੱਤੈ ਹਰ ਨਾਮ ਨ ਬੀਜਿਓ, ਅੱਗੇ ਭੁੱਖਾ ਕਿਆ ਖਾਏ। ਜੇ ਸਮਾਂ ਲੰਘ ਗਿਆ ਨਾ, ਜੇ ਸਮਾਂ ਲੰਘ ਗਿਆ ਤੇ ਮੁੜ ਕੇ ਨਾ ਸਮਾਂ ਮਿਲਣਾ ਹੈ ਤੇ ਨਾ ਬੱਤ ਲੱਗਣੀ ਹੈ। ਭਾਈ ਵੀਰ ਸਿੰਘ ਜੀ ਬਹੁਤ ਵਧੀਆ ਲਿਖਦੇ ਆ। ਸਮੇਂ ਵਾਸਤੇ ਉਹਨਾਂ ਨੇ ਇੱਕ ਆਪਣੀ ਕਵਿਤਾ ਦੇ ਵਿੱਚ ਲਿਖਿਆ ਹੈ, ਕਹਿੰਦੇ ਰਹੀ ਵਾਸਤੇ ਘੱਤ ਸਮੇਂ ਇੱਕ ਨਾ ਮੰਨੀ, ਲੱਖ ਤਰਲੇ ਮਿੰਨਤਾਂ ਕੀਤੇ ਸਮੇਂ ਖਸਕਾਈ ਕੰਨੀ। ਲੱਖ ਤਰਲੇ ਮਿੰਨਤਾਂ ਕੀਤੇ ਸਮੇਂ ਇੱਕ ਨਾ ਮੰਨੀ, ਇਹ ਠਹਿਰਨ ਜਾਂਚ ਨਾ ਜਾਣਦਾ, ਲੰਘ ਗਿਆ ਨਾ ਮੁੜ ਕੇ ਆਮਦਾ। ਜਿਹੜਾ ਇੱਕ ਵਾਰੀ ਸਮਾਂ ਲੰਘ ਗਿਆ ਨਾ ਭਾਈ, ਉਹ ਮੁੜ ਕੇ ਪ੍ਰਾਪਤ ਨਹੀਂ ਹੋਣਾ। ਹੁਣ ਸਿਆਣੇ ਬੈਠੇ ਹੋ ਸਾਰੇ, ਸਟੂਡੈਂਟ ਪੜ੍ਹਦੇ ਐ, ਉਹਨਾਂ ਨੂੰ ਐਗਜ਼ਾਮ ਵਾਸਤੇ ਸਮਾਂ ਮਿਲਦਾ, ਕਿਸੇ ਨੂੰ 3 ਘੰਟੇ, ਕਿਸੇ ਨੂੰ 2 ਘੰਟੇ, ਕਿਸੇ ਨੂੰ ਘੰਟਾ। ਜਿੰਨਾ ਉਹਨੂੰ ਸਮਾਂ ਮਿਲਿਆ ਪੇਪਰ ਵਾਸਤੇ, ਉਹ ਬੰਦਾ ਝੱਖਾਂ ਮਾਰੀ ਜਾਵੇ, ਗੱਲਾਂ ਬਾਤਾਂ ਕਰੀ ਜਾਵੇ, ਮੁੜ ਕੇ ਟੀਚਰ ਨੂੰ ਕਹੇ ਮੈਨੂੰ ਸਮਾਂ ਹੋਰ ਦੇ ਦੇ, ਕਿਤੇ ਹੋ ਸਕਦੀ ਹੈ ਗੱਲ? ਉਹ ਕਹੂ ਵੀ ਜਿਹੜਾ ਸਮਾਂ ਤੈਨੂੰ ਦਿੱਤਾ ਸੀ ਉਹ ਤਾਂ ਤੂੰ ਝੂਠ ਬੋਲਣ ਦੇ ਵਿੱਚ, ਗੱਲਾਂ ਕਰਨ, ਨਿੰਦਿਆ ਚੁਗਲੀ ਦੇ ਵਿੱਚ ਲੰਘਤਾ, ਟਪਾ ਦਿੱਤਾ ਉਹ ਸਮਾਂ, ਹੁਣ ਸਮਾਂ ਨਹੀਂ ਮਿਲਣਾ। ਮਹਾਰਾਜ ਕਹਿੰਦੇ ਹੁਣ ਬੱਤੈ ਹਰ ਨਾਮ ਨਾ ਬੀਜਿਓ, ਹੁਣ ਬੱਤ ਹੈ ਭਾਈ, ਰੁੱਤ ਹੈ ਹਰ ਨਾਮ ਬੋ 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 ਬੋ, ਅਣ ਰੁੱਤ ਨਾਹੀ। ਮਹਾਰਾਜ ਕਹਿੰਦੇ ਕੱਲੂ ਆਇਓ ਰੇ, ਕਲਯੁਗ ਦਾ ਸਮਾਂ, ਨਾਮ ਬੀਜ ਲੈ, ਹੋਰ ਸਮਾਂ ਨਹੀਂ ਤੈਨੂੰ ਪ੍ਰਾਪਤ ਮਿਲਣਾ। ਮਨ ਮੁਖਾਂ ਨੂੰ ਫਿਰ ਜਨਮ ਹੈ। ਹੁਣ ਆਪਾਂ ਕਿੰਨੇ ਵਾਰੀ ਵਿਚਾਰ ਕਰਦੇ, ਮਨਮੁਖ ਤੇ ਗੁਰਮੁਖ ਦੇ ਵਿੱਚ ਅੰਤਰ ਕਿੰਨਾ ਹੈ? ਮਹਾਰਾਜ ਕਹਿੰਦੇ ਜਿਹੜੇ ਗੁਰਮੁਖ ਨੇ ਉਹ ਗੁਰੂ ਦੀ ਮੱਤ ਗ੍ਰਹਿਣ ਕਰਦੇ ਆ, ਉਹਨਾਂ ਨੂੰ ਗੁਰਮੁਖ ਦਾ ਦਰਜਾ ਦਿੱਤਾ, ਜਿਨ੍ਹਾਂ ਨੇ ਗੁਰੂ ਦੀ ਮੱਤ ਲੈ ਲਈ, ਜਿਨ੍ਹਾਂ ਨੇ ਗੁਰੂ ਦੇ ਉਪਦੇਸ਼ ਨੂੰ ਗ੍ਰਹਿਣ ਕੀਤਾ, ਮਨ ਕਰਕੇ ਗੁਰੂ ਦੇ ਨੇੜੇ ਹੋਏ। ਮਹਾਰਾਜ ਕਹਿੰਦੇ ਗੁਰਮੁਖ ਲਾਹਾ ਲੈ ਗਏ। ਜਿਹੜੇ ਗੁਰਮੁਖ ਨੇ ਨਾ ਭਾਈ, ਉਹ ਗੁਰੂ ਦੀ ਮੱਤ ਲੈ ਕੇ ਲਾਹਾ ਖੱਟ ਕੇ ਜਾਂਦੇ ਆ ਇੱਥੋਂ। ਮਨ ਮੁਖ ਚੱਲੇ ਮੂਲ ਗਵਾਏ ਜੀਓ। ਤੇ ਮਨਮੁਖਾਂ ਦਾ ਕੀ ਹਾਲ ਹੁੰਦਾ? ਜਿਵੇਂ ਜੁਆਰੀ ਹੈ, ਜੂਲੇ ਵਿੱਚ ਜਾ ਕੇ ਆਪਣਾ ਮੂਲ ਵੀ ਗਵਾ ਬਹਿੰਦਾ, ਸਾਰਾ ਕੁਝ ਹਾਰ ਜਾਂਦਾ ਹੈ। ਮਨਮੁਖ ਦਾ ਵੀ ਇਹੀ ਹਾਲ ਹੈ। ਸਮਾਂ ਵੀ ਮਿਲਦਾ ਹੈ, ਕਿਸੇ ਨੂੰ 70 ਸਾਲ, ਕਿਸੇ ਨੂੰ 50 ਸਾਲ, ਕਿਸੇ ਨੂੰ 40 ਸਾਲ, ਕਿਸੇ ਨੂੰ 100 ਸਾਲ ਮਿਲਿਆ ਨਾ, ਸਮਾਂ ਨਿਸ਼ਚਿਤ ਹੈ। ਤੇ ਮਹਾਰਾਜ ਕਹਿੰਦੇ ਇਸ ਸਮੇਂ ਨੂੰ ਅਸੀਂ ਸਫਲਾ ਬਣਾਉਣਾ, ਗੁਰੂ ਦੀ ਮੱਤ ਲੈ ਕੇ ਗੁਰੂ ਤੋਂ ਗਿਆਨ ਪ੍ਰਾਪਤ ਕਰਨਾ। ਮਨਮੁਖਾਂ ਨੂੰ ਫਿਰ ਜਨਮ ਹੈ। ਜਿਹੜੇ ਮਨਮੁਖ ਹੈ, ਮਨ ਕਹਿੰਦੇ ਮਨਮੁਖ ਆਵੇ ਮਨਮੁਖ ਜਾਵੇ, ਮਨਮੁਖ ਫਿਰ ਫਿਰ ਚੋਟਾਂ ਖਾਵੇ, ਜਿਤਨੇ ਨਰਕ ਸੇ ਮਨਮੁਖ ਭੋਗੈ, ਗੁਰਮੁਖ ਲੇਪ ਨ ਮਾਸਾ ਹੇ। ਨਰਕਾਂ ਵਿੱਚ ਜਾਣਾ, ਦੁੱਖ ਭੋਗਣੇ, ਹਾਏ ਬਰਲਾਟ ਕਰਨਾ, ਇਹ ਮਨਮੁਖ ਦੀ ਕੰਮ ਹੈ। ਤੇ ਜਿਹੜੇ ਗੁਰਮੁਖ ਹੈ, ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ ਸੱਚਾ ਪਿੜ ਮੱਲਿਆ। ਜਿਹੜਾ ਗੁਰਮੁਖ ਹੈ ਉਹ ਇਥੋਂ ਸਤਕਾਰ ਸਹਿਤ ਆਦਰ ਸਹਿਤ ਜਾਂਦਾ ਹੈ, ਦਰਗਾਹ ਵਿੱਚ ਵੀ ਉਹਨੂੰ ਮਾਣ ਇੱਜ਼ਤ ਪ੍ਰਾਪਤ ਹੁੰਦਾ ਹੈ ਤੇ ਮਹਾਰਾਜ ਕਹਿੰਦੇ ਉਹਦਾ ਆਉਣਾ ਸਫਲਾ ਬਣ ਜਾਂਦਾ ਹੈ। ਹੁਣ ਵਿਚਾਰ ਅਸੀਂ ਕਰਨਾ ਵੀ ਅਸੀਂ ਮਨਮੁਖ ਬਣਨਾ ਕਿ ਗੁਰਮੁਖ ਬਣਨਾ। ਗੁਰਬਾਣੀ ਹੈ ਜਿਹੜੀ, ਇਹ ਸਾਈਨ ਬੋਰਡ ਹੈ। ਹੁਣ ਅਸੀਂ ਕਿਤੇ ਜਾਂਦੇ ਨਾ ਕਿਸੇ ਸ਼ਹਿਰ ਨੂੰ, ਸਾਈਨ ਬੋਰਡ ਲੱਗਿਆ ਹੁੰਦਾ ਨਾ ਵੀ ਆ ਚੰਡੀਗੜ੍ਹ ਨੂੰ ਸੜਕ ਜਾਂਦੀ ਹੈ, ਪਟਿਆਲੇ ਨੂੰ ਜਾਂਦੀ ਹੈ, ਆ ਦੂਸਰੇ ਪਾਸੇ ਨੂੰ ਜਾਂਦੀ ਹੈ, ਸਾਈਨ ਬੋਰਡ। ਹੁਣ ਜਾਣਾ ਤੁਸੀਂ ਜੇ ਸਹੀ ਸੜਕ ਤੇ ਪੈ ਗਏ ਆਪਣੀ ਮੰਜ਼ਿਲ ਤੱਕ ਪਹੁੰਚ ਜਾਓਗੇ, ਤੇ ਜੇ ਜਾਣਾ ਚੰਡੀਗੜ੍ਹ ਪੈ ਗਏ ਅਬੋਹਰ ਵਾਲੇ ਪਾਸੇ ਨਹੀਂ ਪਹੁੰਚਿਆ ਜਾਣਾ। ਇਹੀ ਗੱਲ ਸਾਡੀ ਹੈ। ਗੁਰਬਾਣੀ ਸਾਨੂੰ ਸਮਝਾ ਰਹੀ ਹੈ ਵੀ ਇਹ ਮਨੁੱਖ ਆ ਰਸਤਾ ਗੁਰਮਤਿ ਵਾਲਾ, ਜੇ ਤੂੰ ਇਹ ਤੇ ਚੱਲੇਗਾ, ਇਹੋ ਜਿਹੇ ਜਿਹੇ ਕਰਮ ਕਰੇਗਾ, ਫਿਰ ਤੇਰਾ ਵਾਸਾ ਜਿਹੜਾ ਨਿਜ ਘਰ ਦੇ ਵਿੱਚ ਹੋ ਜਾਣਾ। ਉਸ ਨਿਜ ਘਰ ਦੇ ਵਿੱਚ ਨਿਜ ਘਰ ਮਹਿਲ ਪਾਵੋ ਸੁਖ ਸਹਿਜੇ, ਬਹੁਰ ਨ ਹੋਏ ਗੋ ਫੇਰਾ। ਨਿਜ ਘਰ ਦੇ ਵਿੱਚ ਵਾਸਾ ਹੋ ਜਾਣਾ, ਮੁੜ ਕੇ ਜਿੱਥੇ ਆਉਣ ਜਾਣਾ ਬਣਿਆ ਹੀ ਨਹੀਂ। ਬੇਗਮਪੁਰਾ ਸ਼ਹਿਰ ਕੋ ਨਾਉ, ਜਿੱਥੇ ਗਾਮੀ ਕੋਈ ਨਹੀਂ, ਜਿੱਥੇ ਦੁਖੀ ਕੋਈ ਨਹੀਂ, ਜੇ ਗੁਰਮਤਿ ਦੇ ਅਨੁਸਾਰ ਚੱਲੀ ਗਿਆ। ਤੇ ਨਹੀਂ ਨਹੀਂ ਗੁਰੂ ਰਾਮਦਾਸ ਮਹਾਰਾਜ ਕਹੀ ਰਹੇ ਨੇ, ਮਨਮੁਖਾਂ ਨੂੰ ਫਿਰ ਜਨਮ ਹੈ ਨਾਨਕ ਹਰ ਭਾਈ। ਮਨਮੁਖਾਂ ਨੂੰ ਬਾਰ-ਬਾਰ ਜੰਮਣ ਮਰਨ ਦੇ ਚੱਕਰ 'ਚ ਪੈਣਾ ਪੈਂਦਾ। ਕਿਤੇ ਮਰ ਗਏ, ਕਿਤੇ ਜੰਮ ਪਏ, ਕਿਤੇ ਪਸ਼ੂ ਬਣ ਗਏ, ਕਿਤੇ ਪੰਛੀ ਬਣ ਗਏ, ਕਿਤੇ ਦਰਖਤ ਬਣ ਗਏ, ਕਿਤੇ ਪਹਾੜਾਂ ਦੀ ਜੂਨੀ ਵਿੱਚ ਪੈ ਗਏ, ਕਿਤੇ ਜਲ ਵਾਲੇ ਜੀਵ ਬਣ ਗਏ। ਇਸ ਕਰਕੇ ਜੇ ਜੰਮਣ ਮਰਨ ਦੇ ਚੱਕਰ ਤੋਂ ਬਚਣਾ, ਸਤਿਗੁਰਾਂ ਦੇ ਚਰਨਾਂ ਵਿੱਚ ਨਿਵਾਸ ਚਾਹੁੰਦੇ ਹੋ, ਇਸ ਮਨੁੱਖਾ ਜਨਮ ਦੀ ਸਫਲਤਾ ਚਾਹੁੰਦੇ ਹੋ, ਤਾਂ ਆਓ ਭਾਈ ਸਾਰੇ ਰਲ ਮਿਲ ਕੇ ਸਤਿਗੁਰੂ ਦੇ ਸ਼ਬਦ ਨੂੰ ਪੜ੍ਹੀਏ, ਵਿਚਾਰੀਏ, ਅੰਮ੍ਰਿਤ ਵੇਲੇ ਦੀ ਸੰਭਾਲ ਕਰਿਆ ਕਰੀਏ, ਗੁਰਚਰਨਾਂ ਦੇ ਵਿੱਚ ਪਹੁੰਚ ਕੇ ਨਤਮਸਤਕ ਹੋ ਕੇ ਸਤਿਗੁਰਾਂ ਅੱਗੇ ਅਰਦਾਸ ਬੇਨਤੀ ਕਰੀਏ, ਸੱਚੇ ਪਾਤਸ਼ਾਹ ਜੀ, ਹਮ ਭੀਖ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਅਸੀਂ ਆਪ ਜੀ ਦੇ ਦਰ ਦੇ ਭਿਖਾਰੀ ਹਾਂ, ਤੂੰ ਨਿਜ ਪਤ ਰਹਿਣ ਵਾਲਾ ਦਾਤਾ ਹੈ। ਹੋ ਹੋ ਦਿਆਲ ਸਤਿਗੁਰੂ ਜੀ, ਕਿਰਪਾਲੂ ਮਿਹਰਬਾਨ, ਦਾਤਾਰ ਸਤਿਗੁਰੂ ਸਾਡੀ ਬੁੱਧੀ ਰੂਪ ਪੱਲੇ ਵਿੱਚ ਨਾਮ ਦੀ ਖੈਰ ਪਾ ਦਿਓ। ਜਿਹੜਾ ਜੀਵ ਇਹ ਖੈਰ ਮੰਗਦਾ ਨਾ, ਇਹ ਅਰਦਾਸ ਕਰਦਾ, ਫਿਰ ਸਤਿਗੁਰੂ ਦੇ ਦਰ ਤੇ ਅਰਦਾਸ ਉਹਦੀ ਪ੍ਰਵਾਨ ਹੋ ਜਾਂਦੀ ਹੈ, ਆਉਣਾ ਉਹਦਾ ਸਫਲਾ ਬਣ ਜਾਂਦਾ। ਸਤਿਗੁਰੂ ਦੇ ਘਰੋਂ ਨਾਮ ਦੀ ਦਾਤ ਲੈ ਕੇ ਹੀ ਇਸ ਮਨੁੱਖਾ ਜਨਮ ਦੀ ਸਾਨੂੰ ਸਫਲਤਾ ਪ੍ਰਾਪਤ ਹੋ ਸਕਦੀ ਆ। ਆਓ ਗੁਰਬਾਣੀ ਪੜ੍ਹਦੇ ਹਾਂ, ਗੁਰਬਾਣੀ ਦੀ ਵਿਚਾਰ ਕਰਦੇ ਹਾਂ, ਮਰਜ਼ਾਦਾ ਮੁਤਾਬਕ ਬੋਲਦੇ ਹਾਂ। ਬਹੁਤ ਸਾਰੀਆਂ ਗਲਤੀਆਂ, ਤਰੁੱਟੀਆਂ, ਭੁੱਲਾਂ, ਊਣਤਾਈਆਂ, ਅੱਖਰ ਲਗ ਤੁਕ ਵੱਧ ਘੱਟ ਲੱਗ ਜਾਂਦੇ ਨੇ। ਗੁਰੂ ਸਾਹਿਬ ਜੀ ਅਤੇ ਸਤਿਗੁਰਾਂ ਦੀ ਬਖਸ਼ੀ ਹੋਈ ਸਤਿਕਾਰਯੋਗ ਸਾਧ ਸੰਗਤ ਜੀ, ਬਖਸ਼ਣ ਯੋਗ ਹੋ ਬਖਸ਼ ਲੈਣਾ ਜੀ। ਸਰਬੱਤ ਸੰਗਤ ਨੂੰ ਜੀਓ ਆਇਆਂ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ, ਬਾਚੈ ਧਰਮ ਹਦੂਰ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।